ਮਾਰ ਜਾ ਛਾਲ ਪ੍ਰਗਟਾ ਸਿੱਧੀ। ਟੱਪ ਜਾ। ਸੂਟ ਫੜ ਲਈਂ ਇਹਦਾ ਚੰਗਾ।
ਕੁੜਤਾ ਹੀ ਫੜੀ ਜਾਂਦਾ।
ਲੈ, ਲੈ, ਲੈ। ਉਹ ਫੜੋ ਯਾਰ, ਆਹ ਪਰਨੇ ਬਣਾਓ। ਆ ਫੜ, ਫੜ, ਆ ਫੜ, ਫੜ।
ਬੰਦ, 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 ਬੰਦ।
ਸਾਹ ਚੜ੍ਹ ਗਿਆ ਬੰਦੇ ਨੂੰ। ਆ ਜਾ, ਆ ਜਾ, ਆ ਜਾ। ਅੱਗੇ ਤੇਰੇ ਚੱਲ, ਅੱਗੇ, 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 ਅੱਗੇ ਹੋਈ ਚੱਲ ਬਾਈ ਵੀ ਹੁਣ। ਛੱਡ ਦਿਆ ਕਰ ਨਾਲ, ਧੱਕਾ ਦੇ ਕੇ ਛੱਡ ਦਿਆ ਕਰ ਪ੍ਰਗਟ। ਧੱਕਾ ਦੇ ਕੇ ਛੱਡ ਦਿਆ ਕਰ।
ਪਾਣੀ ਪੈ ਗਿਆ, ਪਾਣੀ ਜਲਦੀ ਲਿਆ ਬਾਹਰ ਕੱਢ।
ਟੋਨੀ ਭਾਈ ਜੀ, ਬਣ ਗਈ, ਪਕੜੀਏ ਸੱਪ।
ਪਕੜੋ ਯਾਰ। ਆ ਫੜ ਕੇ ਰੱਖਿਆ ਜੇ ਯਾਰ।
ਆਇਓ, ਸੱਪ ਪਕੜ ਲਿਆ ਯਾਰ ਦੋ ਜਣਾ। ਲਿਆਓ ਯਾਰ।
ਆ ਫੜ ਬਾਈ।
ਪਕੜੋ ਯਾਰ, ਸਾਰਾ ਪਕੜ।
ਫੜ ਲਾ, ਫੜ ਲਾ, ਫੜ ਲਾ, ਹੱਥ ਫੜ ਲਾ, ਹੱਥ ਫੜ ਲਾ। ਫੜ ਲਾ, ਫੜ ਲਾ, ਘੁੱਟ ਕੇ ਫੜਿਆ ਜੇ। ਉਹ ਬੰਦਾ ਵੀ ਫੜੋ ਸਾਡਾ। ਫੜ ਲਾ ਪ੍ਰਗਟਾ ਬੰਦੇ ਨੂੰ ਮਾੜਾ ਜਿਹਾ।
ਸਾਫਾ ਹੋਰ ਕੋਲ ਜੋੜ ਲਿਆ ਯਾਰ। ਇੱਕ ਹੋਰ ਹੋਇਆ। ਅਰੇ ਇਹ ਇਹਨੇ ਖੋਲ ਲਿਓ ਇੱਕ ਨਾ, 20 ਸੱਕ ਜੋੜ ਲਿਓ। ਦੋ ਬਣਾ ਲਿਓ। ਆ तीन ਹੀ ਖੋਲ ਲਿਓ, ਆ ਤੂੰ ਖੋਲ ਲਿਓ। ਤੂੰ ਬੈਠ ਨਹੀਂ ਬਸ।
हाँ, वो बट्टू एक जने हो रहा है यार।
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪ੍ਰਗਟਾ ਢਿੱਡ ਨਾਪੇ ਦਾ ਮਾੜਾ ਜਿਹਾ ਉੱਤੋਂ। ਅਸੀਂ ਮੁੜ ਕੇ ਆਏ ਆਂ, ਅੱਗੋਂ ਮੁੜ ਕੇ ਆਏ ਆਂ ਅਸੀਂ ਸਪੈਸ਼ਲ। ਅਸੀਂ ਆਹ ਬੰਦਾ ਡਿੱਗ ਗਿਆ, ਵੇਖੀਏ ਤਾਂ ਸਹੀ। ਉਹ ਬੰਦੇ ਸਾਡੇ ਨੂੰ ਤੈਰਨ ਦਾ ਪਤਾ ਸੀਗਾ, ਮੈਨੂੰ ਤੇ ਤੈਰਨਾ ਆਉਂਦਾ ਨਹੀਂ। ਸਰਦਾਰ ਬੰਦਾ ਮੈਂ।